ਪੰਜਾਬ ਦੀ aam aadmi party ਦੀ ਸਰਕਾਰ ਵੱਲੋਂ ਲਗਾਤਾਰ ਮਾਰਕੇ ਗਿਣਾਏ ਜਾ ਰਹੇ ਨੇ ਕਿ ਆਹ ਕਰ ਦਿੱਤਾ, ਉਹ ਕਰ ਦਿੱਤਾ, ਤਾਂ ਲਗਾਤਾਰ ਸਿਕਿਉਰਿਟੀ ਘਟਾਈ ਜਾ ਰਹੀ ਸੀ। ਪਿਛਲੇ ਦਿਨੀ ਵੀ ਸਿਕਿਉਰਿਟੀ ਘਟਾਈ ਗਈ ਕੁਝ ਆਗੂਆਂ ਦੀ, ਤਾਂ ਅੱਜ ਵੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਸਿਕਿਉਰਿਟੀ ਘਟਾਈ ਗਈ, ਡੇਰਿਆਂ ਦੀ ਸਿਕਿਉਰਿਟੀ ਵੀ ਘਟਾਈ ਗਈ, ਤਾਂ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼੍ਰੀ ਹਰਪ੍ਰੀਤ ਸਿੰਘ ਹੁਣਾਂ ਦੀ ਵੀ ਜਿਹੜੀ ਆ ਸਿਕਿਉਰਿਟੀ ਘਟਾ ਦਿੱਤੀ ਗਈ। ਤਾਂ ਉਸ ਤੋਂ ਬਾਅਦ ਵਿਵਾਦ ਖੜਾ ਹੋ ਜਾਂਦਾ। ਜਥੇਦਾਰ ਸਾਹਿਬ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਆ, ਸਰਕਾਰੀ ਸੁਰੱਖਿਆ ਅਸੀਂ ਕੀ ਕਰਨੀ ਆ। ਤਾਂ ਰਹਿੰਦੇ ਜਿਹੜੇ ਨੇ ਪੁਲਿਸ ਕਰਮੀ, ਉਹ ਵੀ ਜਥੇਦਾਰ ਸਾਹਿਬ ਵੱਲੋਂ ਕਿਹਾ ਜਾਂਦਾ ਕਿ ਉਹ ਵੀ ਮੋੜ ਦਿੱਤੇ ਜਾਣ। ਤਾਂ ਉਸ ਤੋਂ ਬਾਅਦ ਵਿਵਾਦ ਵੱਧਦਾ ਹੈ, ਤਾਂ ਜਥੇਦਾਰ ਸਾਹਿਬ ਦੀ ਸਿਕਿਉਰਿਟੀ ਨੂੰ ਬਹਾਲ ਵੀ ਕਰ ਦਿੱਤਾ ਜਾਂਦਾ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Charanjit Singh Brar ਮੌਜੂਦ ਨੇ, ਗੱਲਬਾਤ ਕਰਾਂਗੇ। ਬਰਾੜ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਬਹੁਤ ਵੱਡਾ ਮਾਰਕਾ ਹੈ ਕਿ ਸਰਕਾਰ ਜਿਸ ਤਰੀਕੇ ਨਾਲ ਕਹਿ ਰਹੀ ਹੈ, ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਚਰਚਾ ਹੋ ਰਹੀ ਹੈ ਕਿ ਵੱਡਾ ਮਾਰਕਾ ਹੈ, ਸਿਕਿਉਰਿਟੀ ਜਿਹੜੀ ਹੈ ਘਟਾ ਲਈ ਗਈ ਹੈ?
ਦੇਖੋ, ਸਿਕਿਉਰਿਟੀ ਇੱਕ ਐਸਾ ਇਸ਼ੂ ਹੈ ਜਿਹੜਾ ਕਦੇ ਵੀ ਇਸ ਤਰ੍ਹਾਂ ਅਖਬਾਰਾਂ 'ਚ ਨਹੀਂ ਕਦੇ ਪਹਿਲਾਂ ਨਾ ਕਦੇ ਆਇਆ ਸੀ ਤੇ ਨਾ ਹੀ ਆਉਣਾ ਚਾਹੀਦਾ ਸੀ। ਇਹ aam aadmi party ਦੀ ਸਰਕਾਰ ਹੀ ਹੈ ਜਿਸ ਨੇ ਇਸ ਨੂੰ ਵੀ ਇੱਕ ਵੱਡੀ ਪ੍ਰਾਪਤੀ ਦੱਸ ਕੇ ਜਿਹੜਾ ਹੈਗਾ ਉਹ ਪ੍ਰਚਾਰਨਾ ਸ਼ੁਰੂ ਕੀਤਾ। ਮੈਂ ਸਮਝਦਾ ਕਿ ਜਦੋਂ ਸਿਕਿਉਰਿਟੀ ਥ੍ਰੈਟ ਜਿਨ੍ਹਾਂ ਨੂੰ ਹੁੰਦੀ ਹੈ, ਸਮੇਂ-ਸਮੇਂ ਤੇ ਜੇ ਸਿਕਿਉਰਿਟੀ ਮਿਲੀ ਹੈ, ਅਗਰ ਕੋਈ ਥ੍ਰੈਟ ਘਟ ਗਏ ਤਾਂ ਉਹਨੂੰ ਚੁੱਪ ਚਪੀਤੇ ਵਾਪਸ ਲਿਆ ਜਾਂਦਾ ਤਾਂ ਕਿ ਕੋਈ ਜਿਹੜਾ ਉਹਦਾ ਵਿਰੋਧੀ ਵੀ ਹੈਗਾ ਤੇ ਉਹਨੂੰ ਇਸ ਗੱਲ ਦਾ ਪਤਾ ਨਾ ਲੱਗੇ, ਭਿਣਕ ਨਾ ਪਵੇ ਵੀ ਸਿਕਿਉਰਿਟੀ ਹਟਾ ਲਈ ਗਈ ਹੈ। ਜਿਸ ਕਿਸਮ ਦਾ ਇਹ ਪ੍ਰਚਾਰਿਆ ਜਾ ਰਿਹਾ, ਉਸ ਤਰ੍ਹਾਂ ਤਾਂ ਜੇ ਕੋਈ ਪੁਰਾਣਾ ਦੁਸ਼ਮਣ ਵੀ ਕਿਸੇ ਅਫਸਰ ਦਾ ਹੋਵੇ, ਕਿਸੇ ਪੋਲੀਟੀਸ਼ੀਅਨ ਦਾ ਹੋਵੇ, ਕਿਸੇ ਵੀ ਪਦਵੀ ਦੀ ਤੋਹੀਨ ਕਰਨ ਲਈ ਕੋਈ ਬੰਦਾ ਜੇ ਕੋਈ ਵੈਸੇ ਮਨ ਬਣਾਉਂਦਾ ਹੋਵੇ ਤਾਂ ਉਹਦੇ ਹੌਸਲੇ ਹੋਰ ਬੁਲੰਦ ਹੋਣਗੇ। ਇਹ ਪਹਿਲੀ ਸਰਕਾਰ ਹੈ ਜਿਹਨੇ ਸਿਕਿਉਰਿਟੀ ਦੇ ਮੁੱਦੇ ਨੂੰ ਅਖਬਾਰਾਂ 'ਚ ਲਿਆਂਦਾ ਹੈ। ਮੈਂ ਸਮਝਦਾ ਕਿ ਇਹ ਸਿਕਿਉਰਿਟੀਆਂ ਦੇ ਮੁੱਦੇ ਇਸ ਤਰ੍ਹਾਂ ਅਖਬਾਰਾਂ 'ਚ ਨਹੀਂ ਆਉਣੇ ਚਾਹੀਦੇ, ਪਹਿਲੀ ਗੱਲ। ਦੂਜੀ, ਜਥੇਦਾਰ ਸਾਹਿਬ ਦੀ ਪਦਵੀ ਦਾ ਧਿਆਨ ਨਾ ਰੱਖਦੇ ਹੋਏ, ਸਾਡੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਵੀ ਧਿਆਨ 'ਚ ਨਾ ਰੱਖਦੇ ਹੋਏ, ਜਿਸ ਤਰ੍ਹਾਂ ਉਹਨਾਂ ਦੀ ਸਿਕਿਉਰਿਟੀ ਵਿਡਰਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਬਹਾਲ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਜਥੇਦਾਰ ਸਾਹਿਬ ਵੱਲੋਂ ਬਹਾਲ ਕੀਤੀ ਨੂੰ ਵਾਪਸ ਫਿਰ ਕਰਤਾ ਕਿ ਮੈਂ ਲੈਣੀ ਨਹੀਂ ਹੈ, ਇਹ ਮੈਂ ਸਮਝਦਾ ਕਿ ਇੱਕ ਪਦਵੀ ਤੇ ਠੇਸ ਪਹੁੰਚਾਉਣ ਵਾਲੀ ਗੱਲ ਹੈ ਜਿਹੜੀ ਕਿ aam aadmi party ਦੀ ਸਰਕਾਰ ਨੂੰ ਨਹੀਂ ਸੀ ਪਹੁੰਚਾਉਣੀ ਚਾਹੀਦੀ। ਔਰ ਮੇਰਾ ਖਿਆਲ ਹੈ ਕਿ ਹੁਣ ਵਿਵਾਦ ਕੋਈ ਹੈ ਨਹੀਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਮਨਾ ਕਰਤਾ, ਸਾਡੇ ਜਿਹੜੇ ਸਿੱਖ ਨੌਜਵਾਨ ਨੇ ਉਹਨਾਂ ਨੇ ਸੁਰੱਖਿਆ ਦਾ ਜੁੰਮਾ ਲੈ ਲਿਆ, ਮੇਰਾ ਖਿਆਲ ਕੋਈ ਵਿਵਾਦ ਨਹੀਂ ਹੈ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇੱਕਦਮ ਬਹੁਤ ਸਾਰੀ ਸਿਕਿਉਰਿਟੀ ਇਹ ਵਾਪਸ ਲੈ ਜਾਣੀ, ਉਧਰੋਂ ਫਤਿਹ ਜੰਗ ਬਾਜਵਾ ਕਹਿੰਦੇ ਨੇ ਕਿ ਮੈਂ ਵੀ ਅਦਾਲਤ ਦਾ ਬੂਹਾ ਖੜਕਾਵਾਂਗਾ, ਉਸ ਤਰ੍ਹਾਂ ਬਹੁਤ ਸਾਰੇ ਲੀਡਰ ਵੀ ਕਹਿ ਰਹੇ ਨੇ ਕਿ ਸਾਨੂੰ ਥ੍ਰੈਟ ਆ, ਧਮਕੀਆਂ। ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਅਜਿਹੀ ਜਿਹੜੀ ਆ ਜਾਣਕਾਰੀ ਖੂਫੀਆ ਰੱਖਣੀ ਚਾਹੀਦੀ ਹੈ, ਚਾਹੇ ਕਿਸ ਕੋਲ ਸਿਕਿਉਰਿਟੀ ਹੈਗੀ ਆ ਜਾਂ ਨਹੀਂ ਹੈਗੀ, ਕਿਉਂ ਕੀਤਾ ਜਾ ਰਿਹਾ ਸਾਰਾ ਕੁਝ, ਕਿਉਂ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ, ਮੈਂ ਪਹਿਲਾਂ ਹੀ ਗੱਲ ਦੁਹਰਾਤੀ ਹੈ ਕਿ ਇਹ ਸਿਕਿਉਰਿਟੀਆਂ ਦੇ ਮਾਮਲੇ ਅਖਬਾਰਾਂ 'ਚ ਨਹੀਂ ਆਉਣੇ ਹੁੰਦੇ ਔਰ ਇਹ ਪਹਿਲੀ ਵਾਰ ਆ ਰਹੇ ਆ। ਮੈਂ ਕਹੂੰਗਾ ਕਿ ਚਲੋ ਜਿਹਦੀ ਹਟਾਈ ਆ ਉਹਦੀ ਤਾਂ ਅਖਬਾਰ 'ਚ ਲੈ ਹੀ ਆਂਦੀ, ਉਹਦੀ ਜਾਨ ਨੂੰ ਖਤਰਾ ਕਿੰਨਾ ਹੈਗਾ ਕਿੰਨਾ ਨਹੀਂ ਹੈਗਾ, ਇਹ ਸਿਕਿਉਰਿਟੀ ਵਾਲੀਆਂ ਜਿਹੜੀ ਏਜੰਸੀਆਂ ਉਹ ਦੱਸ ਸਕਦੇ ਆ, ਪਰ ਜਿਨ੍ਹਾਂ ਕੋਲੇ ਹੈਗੀ ਕਿਰਪਾ ਕਰਕੇ ਉਹ ਵੀ ਦੱਸ ਦੇਣ ਨਾ।
ਅੱਜ ਜੇ ਪਾਰਦਰਸ਼ਤਾ ਲਿਆਉਣੀ ਹੈ ਤਾਂ ਇੱਕ ਸਾਰੇ ਪੰਜਾਬ ਦੀ ਕਿੱਥੇ ਕਿੱਥੇ ਕਿੰਨੇ ਕਿੰਨੇ ਬੰਦੇ ਸਿਕਿਉਰਿਟੀ ਲੱਗੀ ਹੈ, ਸਾਰਿਆਂ ਦੀ ਲਿਸਟ ਜਾਰੀ ਕਰ ਦੇਣੀ ਚਾਹੀਦੀ ਹੈ, ਜਾਂ ਇੱਕ ਵੈਬਸਾਈਟ ਪੰਜਾਬ ਪੁਲਿਸ ਦੀ ਬਣਾ ਦੇਣੀ ਚਾਹੀਦੀ ਹੈ ਕਿ ਉੱਥੋਂ ਮੰਨ ਲਓ ਮੈਂ ਚਾਹਾਂ ਕਿ ਕਿਸੇ ਵੀ ਲੀਡਰ ਦੇ ਨਾਲ, ਕਿਸੇ ਵੀ ਅਫਸਰ ਦੇ ਨਾਲ, ਕਿਸੇ ਵੀ ਜਿਹੜਾ ਪੰਜਾਬ ਦੇ ਵਿੱਚ ਸਿਕਿਉਰਿਟੀ ਲੈਣ ਵਾਲਾ ਸੱਜਣ ਹੈ ਜੀ, ਉਹਦੇ ਨਾਲ ਕਿੰਨੀ ਸਿਕਿਉਰਿਟੀ ਲੱਗੀ ਹੈ ਮੈਂ ਵੀ ਚੈੱਕ ਕਰ ਸਕਾਂ। ਜਿਵੇਂ ਹੁਣ ਜਿਹਦੀ ਹਟਾਈ ਹੈ ਜੇ ਉਹ ਦੱਸੀ ਜਾ ਰਹੀ ਹੈ ਤੇ ਜਿਹਦੇ ਨਾਲ ਲੱਗੀ ਹੈ ਉਹ ਵੀ ਦੱਸੀ ਜਾ ਸਕੇ, ਤਾਂ ਕਿ ਪਤਾ ਲੱਗ ਸਕੇ ਕਿ ਜੇ aam aadmi party ਦਾ ਐਮਐਲਏ ਹੈ ਉਹਦੇ ਕੋਲੇ ਕਿੰਨੀ ਸਿਕਿਉਰਿਟੀ ਹੈ, ਜੇ ਵਿਰੋਧੀ ਪਾਰਟੀ ਭਾਵੇਂ ਕਾਂਗਰਸ ਦਾ ਭਾਵੇਂ ਕੋਈ ਸਾਡੇ ਦੋ ਚਾਰ ਜਿੰਨੇ ਵੀ ਐਮਐਲਏ ਹੈ ਜੇ ਉਹਨਾਂ ਕੋਲੇ ਹੈ ਤਾਂ ਕਿੰਨੀ ਸਿਕਿਉਰਿਟੀ ਹੈ। ਇਹ ਬਾਕੀਆਂ ਨਾਲ ਤਾਂ ਨਹੀਂ ਨਾ ਕੋਈ ਦੱਸ ਸਕਦਾ। ਪੁਰਾਣੇ aam aadmi party ਦੇ ਵੀ ਜਿਹੜੇ ਐਮਐਲਏ ਤੁਰੇ ਹੁੰਦੇ ਆ, ਕੋਈ ਉਹਨਾਂ ਦੀ ਹਟੀ ਤਾਂ ਕਦੇ ਨਹੀਂ ਵੇਖੀ ਗਈ, ਕੋਈ ਸਾਬਕਾ ਐਮਐਲਏ ਉਹਨਾਂ ਦਾ ਤਾਂ ਕਦੇ ਨਾਂ ਨਹੀਂ ਆਇਆਗਾ ਵੀ ਹਟੀ ਹੈ ਜਾਂ ਨਹੀਂ ਹਟੀ। ਇਸ ਕਰਕੇ ਮੈਂ ਸਮਝਦਾ ਕਿ ਇਹ ਇੱਕ ਗਲਤ ਰਿਵਾਜ ਪੈ ਰਿਹਾ। ਮੇਰੀ ਸਰਕਾਰ ਨੂੰ ਅਪੀਲ ਬੇਨਤੀ ਹੈ ਕਿ ਘੱਟੋ ਘੱਟ ਜੇ ਵਾਕਈ ਪਾਰਦਰਸ਼ਤਾ ਲਿਆਉਣਾ ਚਾਹੁੰਦੇ ਹੋ ਤਾਂ ਇੱਕ ਵਿਧਾਨ ਸਭਾ ਦੀ ਸਾਰੀਆਂ ਪਾਰਟੀਆਂ ਦੀ ਸਾਂਝੀ ਕਮੇਟੀ ਬਣਾ ਦਿਓ, ਅਫਸਰ ਨਾਲ ਉਹਨਾਂ ਦੇ ਅਟੈਚ ਕਰ ਦਿਓ ਕਿ ਜੇ ਵਾਕਈ ਕਿਸੇ ਨੂੰ ਥ੍ਰੈਟ ਹੈ ਤਾਂ ਸਿਕਿਉਰਿਟੀ ਮਿਲਣੀ ਚਾਹੀਦੀ ਹੈ। ਜੇ ਕਿਸੇ ਨੂੰ ਥ੍ਰੈਟ ਨਹੀਂ, ਉਹ ਭਾਵੇਂ ਤੁਹਾਡੀ ਸਰਕਾਰ ਦੇ ਨੁਮਾਇੰਦੇ ਹੋਣ ਤੇ ਭਾਵੇਂ ਵਿਰੋਧੀ ਧਿਰ ਦੇ ਹੋਣ, ਫਿਰ ਉਹਨੂੰ ਇੱਕੋ ਅੱਖ ਨਾਲ ਦੇਖੋ। ਇਸ ਕਰਕੇ ਇਹਦੇ ਲਈ ਕੋਈ ਕਾਇਦਾ ਕਾਨੂੰਨ ਬਣਨਾ ਚਾਹੀਦਾ, ਜਿਹੜਾ ਮੇਰਾ ਖਿਆਲ ਹੈ ਕਿ ਅੱਜ ਤੱਕ ਬਹੁਤਾ ਵਧੀਆ ਢੰਗ ਨਾਲ ਹੈ।
ਇਹ ਵੀ ਪਤਾ ਲੱਗਿਆ ਕਿ 2017 ਦੇ ਵਿੱਚ ਜਦੋਂ ਜਥੇਦਾਰ ਤਲਵੰਡੀ ਸਾਬੋ ਬਣੇ ਨੇ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ। ਜਦੋਂ ਸਿਕਿਉਰਿਟੀ ਭੇਜੀ ਗਈ ਉਹਨਾਂ ਵੱਲੋਂ ਤਾਂ ਧੱਕੇ ਨਾਲ ਸਿਕਿਉਰਿਟੀ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਜਥੇਦਾਰ Akal Takht Sahib ਨੂੰ ਦਿੱਤੀ ਗਈ, ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੂੰ ਦਿੱਤੀ ਗਈ ਆ। ਤਾਂ ਹੁਣ ਜਿਹੜੀ ਆ ਉਹਨਾਂ ਨੇ ਵੀ ਕਿਹਾ, ਕਹਿੰਦੇ ਮੇਰੀ ਜਿੰਦ ਛੁੱਟ ਗਈ ਕਿ ਜਿਹੜੀ ਆ ਸਿਕਿਉਰਿਟੀ ਵਾਪਸ ਲਈ ਗਈ। ਧੱਕੇ ਨਾਲ ਸਿਕਿਉਰਟੀਆਂ ਕਿਉਂ ਦਿੱਤੀਆਂ ਜਾਂਦੀਆਂ? ਜੇਕਰ ਉਹ ਵਿਅਕਤੀ ਕਹਿ ਰਿਹਾ ਕਿ ਸਾਨੂੰ ਤਾਂ ਲੋੜ ਹੀ ਨਹੀਂ, ਫਿਰ ਪੰਜਾਬ ਸਰਕਾਰ ਧੱਕੇ ਨਾਲ ਪਹਿਲਾਂ ਸਿਕਿਉਰਿਟੀ ਦਿੰਦੀ ਆ, ਫਿਰ ਲੈ ਵੀ ਲੈਂਦੀ ਆ, ਫਿਰ ਇਹ ਵੀ ਕਹਿੰਦੀ ਆ ਕਿ ਟੈਕਨੀਕਲ ਮਿਸਟੇਕ ਜਿਹੜੀ ਹੋ ਗਈ ਹੈ।
ਦੇਖੋ, ਇੱਕ ਗੱਲ ਹੈ, ਜਦੋਂ ਜਥੇਦਾਰ ਸਾਹਿਬ ਬਣੇ ਸੀ ਤੇ ਸਿਕਿਉਰਿਟੀ ਉਹਨਾਂ ਨੇ ਉਸ ਵੇਲੇ ਵੀ ਵਾਪਸ ਕਰਤੀ ਸੀ, ਪਰ ਮੌਕੇ ਤੇ ਆਈਜੀ ਨੇ ਜਾ ਕੇ ਉਹਨਾਂ ਨੂੰ ਆਪ ਬੇਨਤੀ ਕੀਤੀ ਵੀ ਇਹ ਕੋਈ ਤੁਹਾਡਾ ਇਹ ਨਹੀਂ ਵੀ ਕੋਈ ਅਸੀਂ ਜਾਣਬੁੱਝ ਕੇ ਲਾ ਰਹੇ ਹਾਂ, ਕੋਈ ਤੁਹਾਡੀ ਕਿਸੇ ਕਿਸਮ ਦੀ ਜੇ ਕੋਈ ਗਲਤਫਹਿਮੀ ਕਰਕੇ ਨਾ ਤੁਹਾਡੇ ਮਨ 'ਚ ਹੋਵੇ, ਸਾਨੂੰ ਤੁਹਾਡੀ ਸਿਕਿਉਰਿਟੀ ਦੇ ਮੁਤਾਬਕ ਇਹ ਬੰਦੇ ਲਾਉਣੇ ਹੀ ਪੈਣੇ ਆ, ਜੇ ਤੁਸੀਂ ਕਹੋਗੇ ਵੀ ਜਾਓ ਤਾਂ ਵੀ ਨਹੀਂ ਜਾਣਗੇ। ਮਤਲਬ ਇਹ ਆਈਜੀ ਨੇ ਜਾ ਕੇ ਰਿਕੁਐਸਟ ਕੀਤੀ ਤੇ ਤਾਂ ਉਹ ਸਿਕਿਉਰਿਟੀ ਰੈਗੂਲਰ ਹੋਈ ਸੀ। ਅੱਜ ਕੁਦਰਤੀ ਚੰਗੀ ਗੱਲ ਹੈ, ਸਰਕਾਰ ਨੇ ਆਪ ਹੀ ਵਿਡਰਾ ਕਰ ਲਈ ਸੀ। ਉਹ ਕਦੇ ਲਾ ਦਿਓ, ਕਦੇ ਛੱਡ ਦਿਓ, ਕਦੇ ਜਿਉਂ ਚਿੜੀਏ ਕਦੇ ਮਰ ਚਿੜੀਏ। ਇਹ ਸਰਕਾਰ ਦੇ ਕਈ ਫੈਸਲੇ ਕਿੰਤੂ ਪਰੰਤੂ ਪਹਿਲਾਂ ਵੀ ਹੋਇਆ ਕਿ ਫੈਸਲਾ ਹੋਇਆ ਨਹੀਂ, ਘੰਟੇ ਬਾਅਦ ਕੋਈ ਹੋਰ ਹੋ ਜਾਂਦਾ, ਉਦੋਂ 2 ਘੰਟਿਆਂ ਬਾਅਦ ਕੋਈ ਹੋਰ ਹੋ ਜਾਂਦਾ। ਪਰ ਮੇਰੀ ਤਾਂ ਸਰਕਾਰ ਨੂੰ ਅਪੀਲ ਤੇ ਬੇਨਤੀ ਹੈ, ਇਹਨੂੰ ਪਾਰਦਰਸ਼ਤਾ ਦਾ ਢੰਗ ਕੋਈ ਬਣਾਉਣ, ਇੰਟੈਲੀਜੈਂਸੀ ਦੇ ਅਫਸਰ ਵਿੱਚ ਹੋਣ, ਸਾਰੀਆਂ ਪਾਰਟੀਆਂ ਦੇ ਐਮਐਲਏ ਦੀ ਜਿਵੇਂ ਬਾਕੀ ਵਿਧਾਨ ਸਭਾ 'ਚ ਕਮੇਟੀਆਂ ਬਣਦੀਆਂ, ਇੱਕ ਸਿਕਿਉਰਿਟੀ ਕਮੇਟੀ ਬਣ ਜੇ, ਉਹ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬੈਠ ਕੇ ਡਿਸਕਸ ਕਰਨ ਕਿ ਹੁਣ ਕਿਹੜੇ ਲੀਡਰ ਨੂੰ, ਕਿਹੜੇ ਅਫਸਰ ਨੂੰ, ਕਿਹੜੇ ਲੈਵਲ ਦੇ ਬੰਦੇ ਨੂੰ ਕੋਈ ਸਿਕਿਉਰਿਟੀ ਥ੍ਰੈਟ ਆਈ ਹੈ, ਇਹਦੇ ਤੇ ਕੀ ਹੋਣਾ ਚਾਹੀਦਾ।
ਟੈਕਨੀਕਲ ਮਿਸਟੇਕ ਹੋ ਗਈ ਸਾਡੇ ਕੋਲ।
ਮੈਂ ਦੇਖੋ, ਮੈਂ ਸਰਕਾਰ ਦੇ ਕੰਮ ਕਰਨ ਦੇ ਤਰੀਕੇ ਤੇ ਮੈਂ ਕਹਾਂ ਕਿ ਇਹ ਬਹੁਤਾ ਚੰਗਾ ਨਹੀਂ ਹੈ, ਜਿਹੜਾ ਸਿਕਿਉਰਿਟੀ ਦੇ ਮਾਮਲੇ 'ਚ ਇੱਕ ਕਿਸਮ ਦੀ ਅਖਬਾਰਾਂ 'ਚ ਲਿਆਉਣਾ ਸਿਕਿਉਰਿਟੀ ਹਟਾ ਕੇ, ਇਹ ਅਗਲੇ ਦੀ ਜਾਨ ਨੂੰ ਖਤਰੇ 'ਚ ਪਾਉਣ ਵਾਲਾ ਹੈ। ਇਸ ਕਰਕੇ ਤੁਸੀਂ ਬਾਕੀ ਦੀਆਂ ਚੀਜ਼ਾਂ ਐਡਵਰਟਾਈਜ਼ਮੈਂਟ ਕਰ ਲਓ, ਬਹੁਤ ਇਸ਼ਤਿਹਾਰ ਦੇਣ ਨੂੰ ਤੁਹਾਡੇ ਕੋਲੇ ਹੈਗੇ ਆ, ਬਹੁਤ ਕੁਝ ਕਰਨ ਨੂੰ ਹੈ, ਪਰ ਇਹ ਘੱਟੋ ਘੱਟ ਕਿਸੇ ਦੀ ਜਾਨ ਤੇ ਖੇਡਣ ਵਾਲਾ ਕੰਮ ਜਿਹੜਾ ਇਹਨੂੰ ਲੁਕੋ ਕੇ ਰੱਖਣਾ ਚਾਹੀਦਾ।
ਬਰਾੜ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ? ਸੀ ਇਹੀ aam aadmi party ਸੀ ਜਿਹੜੀ ਕਹਿੰਦੀ ਸੀ ਕਿ ਵੀਆਈਪੀ ਕਲਚਰ ਵਗੈਰਾ ਖਤਮ ਕਰਨਾ, ਤੇ ਇਹੀ aam aadmi party ਦੇ ਵਿਧਾਇਕਾਂ ਦੇ ਨਾਲ, ਵਿਧਾਇਕਾਂ ਦੇ ਪਰਿਵਾਰਾਂ ਦੇ ਨਾਲ, ਜਿਹੜਾ ਮੰਤਰੀਆਂ ਦੇ ਪਰਿਵਾਰਾਂ ਦੇ ਨਾਲ ਜਿਹੜੀ ਆ ਅੱਜ ਕੱਲ੍ਹ ਦੇਖਦੇ ਆ ਕਿ ਵਾਧੂ ਸਿਕਿਉਰਿਟੀ ਜਿਹੜੀ ਆ ਲੱਗੀ ਹੋਈ ਦਿਖਦੀ ਆ, ਤਾਂ ਲੱਗਦਾ ਨਾ ਕਿ ਉਹ ਵੀ ਸਿਕਿਉਰਿਟੀ ਜਿਹੜੀ ਆ ਉਸ ਬਾਰੇ ਵੀ ਸੋਚਣਾ ਚਾਹੀਦਾ ਭਗਵੰਤ ਮਾਨ ਸਰਕਾਰ ਨੂੰ, ਉਸ ਬਾਰੇ ਵੀ ਸੋਚਣਾ ਚਾਹੀਦਾ aam aadmi party ਸਰਕਾਰ ਨੂੰ ਕਿ ਇਹ ਵੀ ਸਿਕਿਉਰਿਟੀ ਜਿਹੜੀ ਹੈ ਖਤਮ ਕਰ ਦੇਣੀ ਚਾਹੀਦੀ ਆ। ਹਾਲਾਂਕਿ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਹੁਣੇ ਹੁਣੇ ਜਿਹੜਾ ਵਾ ਉਹ ਇਤਰਾਜ਼ ਕੀਤਾ ਕਿ 90 ਗਨਮੈਨ ਕਹਿੰਦੇ ਨੇ ਕੇਜਰੀਵਾਲ ਹੁਣਾਂ ਨੂੰ ਦਿੱਤੇ ਹੋਏ ਨੇ, 45 ਗਨਮੈਨ ਕਹਿੰਦੇ ਰਾਘਵ ਚੱਢਾ ਹੁਣਾਂ ਨੂੰ ਦਿੱਤੇ ਹੋਏ ਨੇ, 850 ਉੱਪਰ ਗਨਮੈਨ ਕਹਿੰਦੇ ਨੇ ਭਗਵੰਤ ਮਾਨ ਖੁਦ ਮੁੱਖ ਮੰਤਰੀ ਕੋਲ ਹੋਣਾ ਕੋਲ ਆ।
ਦੇਖੋ, ਮੈਂ ਇਹੀ ਕਹਾਂ ਕਿ ਕਿਹੜੇ ਬੰਦੇ ਨਾਲ ਕਿੰਨੇ ਗਨਮੈਨ ਲੱਗੇ ਨੇ, ਉਹਨੂੰ ਲੋੜ ਹੈ ਕਿ ਨਹੀਂ ਹੈ, ਇਹ ਸਰਕਾਰ ਨੂੰ ਇੱਕ ਢੰਗ ਤਰੀਕਾ ਅਪਣਾਉਣਾ ਪੈਣਾ। ਮਤਲਬ ਜੇ ਤੁਸੀਂ ਆਪਣੇ ਆਪ ਨੂੰ ਪਾਰਦਰਸ਼ਤਾ ਨਾਲ ਪੇਸ਼ ਕਰੋਗੇ ਤਾਂ ਸ਼ਾਇਦ ਲੋਕ ਵੀ ਐਕਸੈਪਟ ਕਰ ਲੈਣਗੇ ਕਿ ਪਹਿਲਾਂ ਆਹ ਥ੍ਰੈਟ ਸੀਗੀ, ਹੁਣ ਅੱਜ ਕੱਲ੍ਹ ਇਹ ਥ੍ਰੈਟ ਹੈ ਨਹੀਂ। ਤਾਂ ਇਸ ਕਰਕੇ ਮੈਂ ਸਮਝਦਾ ਕਿ ਇਹ ਕਿੰਨੇ ਮੁੱਖ ਮੰਤਰੀ ਸਾਹਿਬ ਨਾਲ ਨੇ, ਕਿੰਨੇ ਸਾਬਕਾ ਨਾਲ ਨੇ, ਕਿੰਨੇ ਡੀਜੀਪੀ ਨਾਲ ਨੇ, ਕਿੰਨੇ ਫਲਾਣੇ ਨਾਲ ਨੇ, ਇਹ ਸਾਰੀਆਂ ਗੱਲਾਂ ਫਿਰ ਜਾਂ ਤਾਂ ਇੱਕ ਮੈਂ ਤਾਂ ਪਹਿਲਾਂ ਹੀ ਕਹਿਤਾ ਕਿ ਜਾਂ ਤਾਂ ਵੈਬਸਾਈਟ ਤੇ ਪਾ ਦਿਓ, ਜੇ ਕੋਈ ਮਿਸਯੂਜ਼ ਕਰਦਾ ਹੋਵੇ ਤੇ ਲੋਕ ਵੀ ਸ਼ਾਇਦ ਵੀਡੀਓ ਬਣਾ ਕੇ ਪਾ ਦੇਣ ਵੀ ਆਹ ਪਤਾ ਨਹੀਂ ਕਿਹਦਾ ਗਨਮੈਨ ਹੈ ਜੀ, ਕਿੱਥੇ ਫਿਰਦਾ ਇਹ। ਇਸ ਕਰਕੇ ਇਹਨੂੰ ਪਾਰਦਰਸ਼ਤਾ ਲਿਆਉਣੀ ਪੈਣੀ ਹੈ। ਮੈਂ ਨਿੰਦਾ ਕਰਦਾ ਇੱਕ ਵਾਰ ਫੇਰ ਕਰੜੇ ਸ਼ਬਦਾਂ 'ਚ ਸਰਕਾਰ ਦੇ ਇਸ ਫੈਸਲੇ ਦੀ ਕਿ ਪੰਜਾਬ ਦੇ ਵਿੱਚ ਸਿੱਖਾਂ ਦੀ ਜਿੱਥੇ ਸਾਡੀ ਰਾਜਧਾਨੀ ਹੈ ਤੇ ਸਾਡੇ ਸਿੱਖਾਂ ਦੇ ਸਰਵਉੱਚ ਤਖਤ ਦੇ ਜਿਹੜੇ ਸਾਡੇ ਜਥੇਦਾਰ ਸਾਹਿਬ ਹੈ, ਉਹਨਾਂ ਦੀ ਸਿਕਿਉਰਿਟੀ ਇੱਕ ਆਮ ਸਧਾਰਨ ਡੀਐਸਪੀ ਐਸਪੀਆਂ ਸਾਬਕਾ ਦੀ ਤਰ੍ਹਾਂ ਹਟਾ ਦੇਣੀ ਔਰ ਉਸੇ ਲਾਈਨ ਦੇ ਵਿੱਚ ਖੜਾ ਕਰ ਲੈਣਾ। ਅੱਜ ਮੈਂ ਮੀਡੀਆ ਵਾਲੇ ਸੱਜਣਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਅੱਜ ਕਈ ਮੀਡੀਆ ਵਾਲਿਆਂ ਨੇ ਕੀ ਕੀਤਾ, ਇੱਕ ਪਾਸੇ ਉਹ ਮੇਰਾ ਛੋਟਾ ਵੀਰ ਹੈ ਮੂਸੇ ਵਾਲਾ ਜਿਹੜਾ ਗਾਣੇ ਗਾਉਂਦਾ ਉਹਦੀ ਫੋਟੋ ਲਾਈ ਹੈ, ਇੱਕ ਪਾਸੇ ਜਿਹੜੇ ਜਥੇਦਾਰ ਸਾਹਿਬ ਦੀ ਲਾਈ ਹੈ। ਯਾਰ ਐ ਨਾ ਕਰੋ, ਬਹੁਤ ਉੱਚੀ ਪਦਵੀ ਹੈ, ਬਹੁਤ ਵੱਡੀ ਪਦਵੀ ਹੈ, ਕਿਰਪਾ ਕਰਕੇ ਸਾਡੇ ਜਥੇਦਾਰ ਸਾਹਿਬ ਨੂੰ ਉਹਨਾਂ ਲਾਈਨਾਂ 'ਚ ਨਾ ਖੜੇ ਕਰੋ। ਇਸ ਕਰਕੇ ਸਰਕਾਰ ਨੇ ਗਲਤ ਕੰਮ ਕੀਤਾ, ਪਰ ਖੈਰ ਕੋਈ ਗੱਲ ਨਹੀਂ, ਪੰਥ ਆਪਣੇ ਜਥੇਦਾਰ ਸਾਹਿਬ ਦੀ ਰੱਖਿਆ ਕਰ ਲੇਗਾ, ਇਹ ਐਲਾਨ ਸਾਡੇ ਸਿੱਖ ਨੌਜਵਾਨਾਂ ਨੇ ਕਰਤਾ।
ਬਿਲਕੁਲ, ਧੰਨਵਾਦ ਤੁਹਾਡਾ। ਤਾਂ ਇਹ ਸੀ Charanjit Singh Brar, ਜਿਨ੍ਹਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਨੂੰ ਕੋਈ ਲੋੜ ਨਹੀਂ, ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਕਿਹਾ, ਉਹਨਾਂ ਕਿਹਾ ਨਿੰਦਾ ਕਰਦੇ ਹਾਂ ਕਿ ਜਥੇਦਾਰ ਸਾਹਿਬ ਨੂੰ ਉਸੇ ਲਾਈਨ ਦੇ ਵਿੱਚ ਲੈ ਕੇ ਆਉਂਦਾ ਜਿਸ ਦੇ ਲਾਈਨ ਦੇ ਵਿੱਚ ਬਾਕੀ ਜਿਹੜੇ ਆ ਹੋਰ ਜਿਹੜੇ ਕੋਈ ਐਸਪੀ, ਡੀਐਸਪੀ ਜਾਂ ਕੋਈ ਆਈਪੀਐਸ ਪੱਧਰ ਦਾ ਅਧਿਕਾਰੀ ਹੈ ਜਿਨ੍ਹਾਂ ਦੀ ਸਿਕਿਉਰਿਟੀ ਜਿਹੜੀ ਆ ਵਿਦਡਰਾ ਕੀਤੀ ਗਈ ਹੈ। ਤਾਂ ਉਹਨਾਂ ਕਿਹਾ ਕਿ ਸਿੱਖ ਨੌਜਵਾਨ ਜਿਹੜੇ ਨੇ, ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਕਿਹਾ ਕਿ ਸਿੱਖ ਨੌਜਵਾਨ ਉਹਨਾਂ ਦੀ ਸਿਕਿਉਰਿਟੀ ਕਰ ਸਕਦੇ ਨੇ, ਸੁਰੱਖਿਆ ਕਰ ਸਕਦੇ ਨੇ, ਉਸ ਤਰੀਕੇ ਨਾਲ ਬਰਾੜ ਸਾਹਿਬ ਉਹਨਾਂ ਨੇ ਕਿਹਾ ਕਿ ਜਿਹੜੀ ਆ ਸਿੱਖ ਨੌਜਵਾਨ ਤਤਪਰ ਨੇ ਕਿ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸਿਕਿਉਰਿਟੀ ਜਿਹੜੀ ਆ ਉਹ ਸੁਰੱਖਿਆ ਕਰ ਸਕਣ। ਫਿਲਹਾਲ ਦਿਓ ਇਜਾਜ਼ਤ, ਕੈਮਰਾਮੈਨ ਗੁਰਮੀਤ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, Akaal Channel, ਚੰਡੀਗੜ੍ਹ।